ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਬਈ, ਸਾਰੀਆਂ ਚੀਜ਼ਾਂ ਆ ਗਈਆਂ। ਰੇਤ ਲਪਾਈ ਦੀ ਤਿਆਰੀ ਹੁਣ, ਰੇਤਾ ਵੀ ਆ ਗਿਆ ਆਪਣਾ। ਤੇ ਤੁਹਾਨੂੰ ਦਿਖਾਉਂਦਾ, ਰੇਤਾ ਸੀਮੈਂਟ ਸਾਰਾ ਆ ਗਿਆ।
ਮੈਨੂੰ ਲੈ
ਕਰਤੀਆਂ ਗਿੱਲੀਆਂ। ਲਓ ਵੀ, ਇੱਧਰ ਸੀਮੈਂਟ ਵੀ ਰਲ ਗਿਆ। ਅੰਦਰ ਇੰਨੇ ਪੈੜ ਪੈੜ ਹੋ ਰਹੀ ਹੈ ਨਾ ਅੰਦਰ। ਅੰਦਰ ਦਿਖਾਉਂਦਾ ਤੁਹਾਨੂੰ ਮੈਂ, ਪੈੜ ਹੋ ਰਹੀ ਹੈ। ਦੂਜੀ ਪੈੜ ਲਿਆਂਦੀ ਚੱਕਵੀਂ ਰੈਡੀਮੇਡ। ਹਾਂ, ਲਿਆਂਦੀ ਪੈੜ।
ਇੱਧਰ ਹੀ ਕਸੂਤੇ ਚ ਬੜੇ ਬਹੁਤ ਕੰਮ ਕਰਕੇ ਹਟਣਗੇ।
ਕਹਿੰਦਾ ਰਲਾ ਦੋ ਇੱਕ ਬੋਰੀ ਦਾ ਮਾਲ ਹੋਰ।
ਬਸ, ਬਸ, ਬਸ।
ਇੱਕ ਬੋਰੀ ਦਾ ਉਹਨੂੰ ਕਹ ਹੋਰ 12 ਤਸਲੇ ਫੇਕ ਬਾਹਰ।
कितने, कितने?
12।
ਇੱਕ ਬੋਰੀ ਦਾ ਮਾਲ।
12।
12।
12 ਰੇਤੇ ਦੇ। ਉਹਨੂੰ ਕਹਾਂ ਮੈਂ ਕਹਿੰਦਾ ਲੈ ਚੱਲ।
ਉਹੋ ਜਿਹਾ ਡਰਾਈਵਰ ਤਾਂ ਰੋਜ਼ ਆਵੇ।
ਬਾਬੇ, ਬਾਥਰੂਮ ਚੱਲਿਆ? ਇੱਕ ਮਿੰਟ, ਉਹ ਕਰ ਲਈ ਆ ਕੇ ਨਾ, ਇੱਕ ਤਾਂ ਉਹ ਰਲਾ ਲਈ ਬੋਰੀ ਦਾ ਤਾਂ ਮਾਲ। ਆਹ, ਇੱਕ ਬੋਰੀ ਕਾ ਮਾਲ। ਦੱਸੀਂ ਯਾਰ ਇਹਨੂੰ ਕਿਆ ਕਰਨਾ, ਆਪਣੀ ਭਾਸ਼ਾ ਸਮਝਾ ਦੇ। ਠੀਕ ਹੈ, ਕਹਿ ਤਾ ਹੁਣ, ਕਹਿ ਦੀ ਉਹਨੂੰ, ਸਮਝਾ ਦੀ ਕਿੱਦਾਂ ਕਰਨਾ।
ਹੋਰ ਮੁੱਕੇ ਹੀ ਨਹੀਂ, ਮੂੰਹ ਪਰ ਆਪਣੀ ਯਾਰ ਪਾਣੀ ਉਹ ਪੀਣਾ ਪਿਆ।
ਲੋ ਜੀ, ਅਗਲੇ ਦਿਨ ਦੀ ਸਵੇਰ। ਕੱਲ੍ਹ ਤਾਂ ਅਸੀਂ ਫਿਰ ਉਹ ਤੋਂ ਬਾਅਦ ਵਿਆਹ ਨੂੰ ਲੰਘ ਗਏ ਸੀਗੇ। ਤੇ ਮਿਸਤਰੀ ਨੇ ਕੱਲ੍ਹ, ਇੱਕ ਮਿਸਤਰੀ ਸੀਗਾ, ਉਹਨੇ ਇੱਕ ਆਹ ਕੰਧ ਕੱਢਤੀ, ਹੋਇਆ ਸਾਫ਼, ਤੇ ਇੱਕ ਇੱਧਰ ਕੱਢਤੀ ਕੰਧ। ਕੰਧ ਤਾਂ ਐਨ ਬਣਾਤੀ। ਇਹ ਠੀਕ ਹੈ। ਰਾਤ ਲਾਈਟ ਬਾਲ ਕੇ ਵੀ ਦਿਖੀ ਸੀਗੀ ਤੇ ਕੰਧ ਦਾ ਪਤਾ ਲੱਗ ਜਾਂਦਾ ਸਿੱਧੀ ਕਿ ਨਹੀਂ। ਜੇ ਦੋ ਮਿਸਤਰੀ ਹੁੰਦੇ ਫੇਰ ਤਾਂ ਕੰਧ ਇਹ ਸਾਰੀ ਨਿਕਲ ਜਾਣੀ ਸੀ, ਦੋਹੇ ਕੰਧਾਂ। ਤੇ ਜਿਹੜੇ ਕੱਲ੍ਹ ਅਸੀਂ ਵਿਆਹ ਕੇ ਗਏ ਸੀਗੇ, ਉਹਦੇ ਦੋ ਕੁ ਕਲਿੱਪ ਦਿਖਾਉਂਦਾ ਤੇ ਫੇਰ ਦੇਖਦੇ ਆਪਾਂ ਮਿਸਤਰੀ ਕਦ ਆਉਂਦਾ।
ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਬੰਦੇ ਦੀ ਜ਼ਿੰਦਗੀ।
ਜੇ ਬੰਦਾ ਹਾਰ ਕੇ ਬੈਠ ਜਾਏ, ਫਿਰ ਮੁਸ਼ਕਲ ਦਾ ਹੱਲ ਨਹੀਂ ਹੁੰਦਾ।
ਸ਼ਗਨ ਦੀ ਰਸਮਾਂ ਵਿੱਚ ਬਿਜ਼ੀ ਨੇ। ਸਾਡਾ ਵੀਰ ਜਾਨ ਮਾਹਲ ਬਲੌਗਰ, ਤੁਸੀਂ ਬਹੁਤ ਸਾਰੇ ਵੀਰੇ ਦੇ ਵਲੌਗ ਦੇਖਦੇ ਹੋਵੋਗੇ। ਅਸੀਂ ਵੀ ਬਹੁਤ ਜਦੋਂ ਗੱਡੀ 'ਚ ਕਦੇ ਥੱਕ ਜਾਈਦਾ, ਕਿਉਂਕਿ ਫਿਰ ਕਦੇ ਗਾਣੇ ਸੁਣਨ ਨੂੰ ਦਿਲ ਨਹੀਂ ਕਰਦਾ, ਫਿਰ ਵੀਰੇ ਦੇ ਵਲੌਗ ਦੇਖੀਦੇ ਆ, ਬੜੀ ਐਨਰਜੀ ਮਿਲਦੀ, ਬੜੇ ਸੋਹਣੇ ਤੁਹਾਡੇ ਵਲੌਗ ਹੁੰਦੇ ਆ। ਸੋ ਸਾਰਿਆਂ ਨੂੰ ਬੇਨਤੀ ਆ, ਜਿੰਨੀਆਂ ਵੀ ਮਾਸੀਆਂ, ਚਾਚੀਆਂ, ਤਾਈਆਂ, ਜਿੰਨੇ ਵੀ ਪਹੁੰਚੇ ਆ, ਤੁਸੀਂ ਸਾਰੇ ਨੱਚ ਟੱਪ ਕੇ ਹਾਜ਼ਰੀ ਲਵਾਓ, ਕਿਉਂਕਿ ਫਿਰ ਤੁਸੀਂ ਘਰੇ ਆ ਕੇ ਕਹਿਣਾ ਵੀ ਮੈਂ ਤਾਂ ਉੱਥੇ ਬੈਠੀ ਰਹਿ ਗਈ, ਸੰਗਦੀ ਰਹਿ ਗਈ।
ਸੋ ਸੰਦੀਪ, ਖੁੱਲ੍ਹ ਕੇ ਨੱਚ ਲਿਆ ਅੱਜ ਮੇਰਾ ਭਰਾ। ਜਿਹੜਾ ਬੰਦਾ ਕਹਿੰਦੇ ਵਿਆਹ 'ਚ ਖੁੱਲ੍ਹ ਕੇ ਨਹੀਂ ਨਾ ਨੱਚਦਾ, ਫਿਰ ਉਹ
ਹਾਂਜੀ। ਜੁਗ ਜੁਗ ਜੀਵੇ ਮੇਰਾ ਬਾਬਲ ਸੋਹਣਾ, ਜਿਨ੍ਹਾਂ ਲੜ ਤੇਰੇ ਵੇ ਮੈਂ ਲਾਈ, ਰਾਣੀਆਂ ਵਾਂਗੂ ਪਾਲ ਕੇ ਮੈਂ ਰਾਜਿਆਂ ਦੇ ਘਰ ਵਿਆਹੀ। ਜੇ ਹੱਕ ਜਾ ਜਤਾਉਣਾ ਜੱਟੀ ਤੇ ਵੇ ਜੀ ਬਣ ਕੇ ਸੋਹਣਿਆ ਸੇ, ਵੇ ਝਾਂਜਰਾਂ ਕਢਾ ਕੇ ਦੇ ਜਾਵੀਂ ਵੇ ਜੱਟੀ ਨੱਚੂਗੀ ਬਰੋਬਰ ਤੇਰੇ। ਜੇ ਹੱਕ ਜਾ ਜਤਾਉਣਾ ਜੱਟੀ ਤੇ ਹੋਣਾ ਹੁੰਦਾ ਇੱਕ ਜ਼ਿੰਦਗੀ 'ਚ ਵਿਆਹ ਵੇ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਵੇ। ਲੱਡੂ ਖੁਸ਼ੀਆਂ ਦੇ ਦਿਲ ਵਿੱਚ ਫੁੱਟਦੇ, ਪੈਰ ਮੱਲੋ ਮੱਲੀ ਨੱਚਣ ਨੂੰ ਉੱਠਦੇ।
ਤੇ ਲੋ ਜੀ, ਦੇਖ ਲਿਆ ਵਿਆਹ ਤੇ ਹੁਣ ਮਿਸਤਰੀ ਦੀ ਵੇਟ ਹੋ ਰਹੀ ਹੈ। ਵੈਸੇ ਬਾਈ ਹਾਲੇ ਤਾਂ 8 ਵੱਜਣੇ ਆ, 10-15 ਮਿੰਟ ਪਏ ਆ। ਠੰਡ ਬਹੁਤ ਆ ਵੀ ਅੱਜ। ਤੁਹਾਡੇ ਵੱਲ ਵੀ ਦੱਸਿਓ, ਇੰਨੀ ਧੁੰਦ ਪਈ ਵੀ ਹੈ। ਇਹ ਤਾਂ ਕਹਿਰ ਹੀ ਮਚਾਇਆ ਬਈ ਕਹਿਰ। ਤੇ ਦੋ ਟਰਾਲੀਆਂ ਨਾ, ਇੱਕ ਟਰਾਲੀ ਇੱਕ ਟਿੱਪਰ ਦਾ ਗਿਰ ਕੇ ਕੱਲ੍ਹ, ਗੱਡੀ ਨੇ ਵੀ ਪੂਰੀ ਪੂਰੀ ਜਗ੍ਹਾ ਹੀ ਬਚੀ ਪਿੱਛੇ।
ਐਨ ਪੂਰੀ ਪੂਰੀ ਖੜ੍ਹੀ ਹੈ ਗੱਡੀ ਵੀ, ਐਨ ਮਿੱਟੀ ਦੇ ਨਾਲ ਲਾਈ ਤਾਂ ਖੜ੍ਹ ਹੋਈ ਹੈ। ਅੱਜ ਦੇਖਦਾ ਮੂਹਰੇ ਤੇ ਮਿੱਟੀ ਚੁਕਾਊਂਗਾ। ਹਾਂ, ਗੱਡੀ ਵੀ ਐਨ ਗਿੱਲੀ ਹੋ ਗਈ। ਤੇ ਆਪਣਾ ਇੱਧਰ ਦਰਵਾਜ਼ਾ ਵੀ ਬਈ ਪੱਟ ਹੋਇਆ ਵਾ। ਇਹ ਵੀ ਕੱਲ੍ਹ ਆਪਾਂ ਨੇ ਪੱਟ ਤਾ, ਆਪਣਾ ਟਰੱਕ ਨਹੀਂ ਅੰਦਰ ਵੜਿਆ ਤਾ, ਉਹਦੇ ਕਰਕੇ ਪੱਟਣਾ ਪੈ ਗਿਆ। ਤੇ ਇਹਨੇ ਟੋਏ ਦਾ ਕੰਮ ਡਿਲੇ ਕਰਤਾ। ਪਹਿਲਾਂ ਫਿਰ ਅਸੀਂ ਨਾ ਕਿ ਜੇ ਟੋਆ ਪੱਟ ਲੈਂਦੇ, ਫਿਰ ਆਪਣੀ ਮਿੱਟੀ ਟਰਾਲੀ ਟਰੂਲੀ ਅੰਦਰ ਨਹੀਂ ਵੜਨੀ ਤੀ। ਜਿੱਦਣ ਅਸੀਂ ਨਾਲ ਟੋਆ ਪਟਵਾਉਣਾ, ਨਾਲੇ ਇਹਦੀ ਅਸੀਂ ਆਹ ਕੰਧ ਦੀ ਨਿਊ ਪਟਵਾ ਦੇਣੀ, ਨਾਲੇ ਆਪਣੇ ਪਹਿਲਾਂ ਕੰਧ ਕਰ ਲੈਣੀ, ਨਾਲੇ ਫਿਰ ਆਪਾਂ ਟੋਆ ਕਰ ਲੂੰਗੇ। ਇੱਕਣੀ ਕੋਈ ਸਲਾਹ ਜਿਹੀ ਬਣੀ ਹੈ, ਬਾਕੀ ਦੇਖਦੇ ਆ। ਠੰਡ ਹਵਾ ਚੱਲਦੀ ਵੀ, ਉਹ ਦੇਖੋ ਉੱਪਰ ਐਨ ਹਿਲਦੇ ਦਿਖਦੇ। ਬਈ ਜੇ ਹਵਾ ਨਾ ਚੱਲੇ ਪਰ ਠੰਡ ਹੈ ਨਹੀਂ ਇੰਨੀ, ਜਿੰਨੀ ਕਿ ਹੱਥ ਸੁੰਨ ਕਰ ਦਿੰਦੀ ਹੋਵੇ। ਹਵਾ ਕਰਕੇ ਥੋੜ੍ਹੀ ਥੋੜ੍ਹੀ ਠੰਡ ਲੱਗਦੀ ਹੈ, ਜਿਹੜੀ ਹਵਾ ਚੱਲਦੀ ਹੈ। ਉਹ ਦੇਖੋ, ਮੀਂਹ ਪੈਣ ਨਾਲ ਹੋਊਗੀ ਠੰਡ ਜ਼ਿਆਦਾ। ਤੇ ਹੁਣ ਦੇਖਦੇ ਮਿਸਤਰੀ ਕਦ ਆਉਂਦੇ ਆ। ਤੇ ਆਪਣਾ ਕੰਮ ਆ ਗਿਆ, ਨਹੀਂ ਮਿੱਟੀ ਰਲੀ ਨਹੀਂ ਹੈਗੀ ਨਾਲ ਇਹਦੇ ਰੇਤਾ। ਦੋਹੇ ਰੇਤੇ, ਇੱਕ ਥ੍ਰੈਸ਼ਰ ਵਾਲਾ, ਇੱਕ ਨਦੀ ਵਾਲਾ। ਚਲੋ ਬਈ ਦੇਖਦੇ ਹੁਣ ਕਦ ਆਉਂਦੇ ਆ। ਤੇ ਪੌੜੀ ਵੀ ਆਪਣੀ 10 ਦਿਨ ਬਾਅਦ ਕਿਹਾ ਖੋਲ੍ਹਣਾ ਇਹਨੂੰ। ਅੱਜ 17, 18 ਹੋਈ ਹਲੇ, 23 ਨੂੰ ਖੋਲ੍ਹਾਂਗੇ। 12, 13 ਨੂੰ ਪਈ ਤੀ, 23 ਨੂੰ ਖੋਲ੍ਹ ਲੂੰਗੇ, 23 ਜਾਂ 24 ਨੂੰ। ਤੇ ਬਿਜਲੀ ਵਾਲਾ ਦਾ ਕੰਮ ਪਿੱਛੇ ਪਿੱਛੇ ਕੰਪਲੀਟ ਹੋ ਗਿਆ। ਇੱਧਰ ਤਾਂ ਹੋ ਗਿਆ ਤਾਂ, ਤੇ ਇੱਧਰ ਕੱਲ੍ਹ ਚੀਰੀਆਂ ਮਾਰ ਕੇ ਗਿਆ ਉਹ, ਇਕੱਲਾ ਬੰਦਾ ਕਰੀ ਜਾਂਦਾ ਕੰਮ। ਆਹ ਦੇਖੋ ਇੱਧਰ। ਤੇ ਟੂਟੀਆਂ ਵਾਲੇ ਵੀ ਰਾਤ ਕੰਮ ਕਰ ਗਏ ਸੀਗੇ, ਕਿਉਂਕਿ ਰਾਤ ਤੁਹਾਨੂੰ ਹਨੇਰਾ ਹੋ ਗਿਆ ਸੀਗਾ, ਕਿ ਮੈਂ ਰਾਤ ਦਿਖਾਉਣਾ ਸੀਗਾ ਤੁਹਾਨੂੰ। ਇੱਧਰ ਵੀ ਟੂਟੀਆਂ ਲਾ ਕੇ ਨਾ, ਪੈਪ ਪਾ ਕੇ। ਆਹ ਦੇਖੋ। ਤੇ ਸਾਹਮਣੇ ਕਿਚਨ ਦੀ ਵੀ ਲਾ ਕੇ, ਇਹਦੀਆਂ ਵੀ ਪੈਪਾਂ ਪਾ ਗਏ ਬਈ। ਤੇ ਚਲੋ ਹੁਣ ਦੇਖਦੇ ਆ, ਅੱਜ ਮਿਸਤਰੀ ਇਹ ਦੋ ਆ ਗਏ, ਦੇਖਦੇ ਸ਼ਾਇਦ ਜੇ ਆਹ ਕਮਰਾ ਉਹਨਾਂ ਨੇ ਖਿੱਚਤਾ ਅੱਜ, ਦੋ ਦਿਨ ਜੇ ਤਿੰਨ ਆ ਗਏ, ਬਾਕੀ ਦੇਖਦੇ ਕਿੰਨੇ ਮਿਸਤਰੀ ਆਉਂਦੇ ਆ, ਉਸ ਹਿਸਾਬ ਨਾਲ ਕੰਮ ਚੱਲੂਗਾ ਬਈ। ਇਹ ਨਾ ਦੋ ਮਿਸਤਰੀ ਫਿਰ ਕਰੀ ਜਾਊਂਗੇ ਕੰਧਾਂ ਨੂੰ, ਜਿਹੜੇ ਖੁੰਝੇ ਫਿਰ ਇੱਕ ਮਿਸਤਰੀ ਖੁੰਝੇ ਕਰੀ ਜਾਊਗਾ, ਕਿਉਂਕਿ ਖੁੰਝਿਆਂ ਜਿੱਕਣਾ ਆਹ ਖੁੰਝੇ ਆ, ਫਿਰ ਐਨ ਪ੍ਰੋਪਰ ਤਿਆਰ ਹੋਣੇ ਖੁੰਝੇ ਜਿੱਕਣਾ ਇਹਦੇ, ਆਹ ਚੀਜ਼ ਦੇ। ਜਿੱਕਣਾ ਉਹ ਟਾਕੀ ਦਾ ਖੁੰਝਾ ਹੋ ਗਿਆ, ਉਹ ਉੱਪਰ ਵਾਲਾ ਖੁੰਝੇ ਹੋ ਗਿਆ ਇੱਕਣਾ, ਉਹ ਉੱਪਰ ਗੋਲ ਉਹਦਾ ਖੁੰਝਾ, ਉਹਨੂੰ ਟਾਈਮ ਲੱਗ ਜਾਂਦਾ।
ਚਲੋ ਦੇਖਦੇ ਹੁਣ ਮਿਸਤਰੀ ਕਦ ਆਉਂਦਾ। ਲੈ ਬਾਈ, ਲੱਗ ਗਿਆ ਸੀਮਿੰਟ ਰਲਾਉਣ।
इन्हीं करा।
ਮਿਸਤਰੀ ਅੱਜ ਆਪੇ ਲੱਗਿਆ ਛਾਨਣ।
तोतला किए लग रहा एकरा? कोन कही के एकरा?
ਤੇ ਲੋ ਬਈ, ਇੱਕ ਕਮਰੇ ਦੀ ਲਪਾਈ ਪੂਰੀ ਹੋ ਗਈ। ਅੱਜ ਅਸੀਂ ਫੇਰ ਵਿਆਹ ਗਏ ਹੋਏ ਸੀਗੇ, ਕੱਲ੍ਹ ਵੀ ਵਿਆਹ 'ਚ ਸੀਗੇ ਤੇ ਅੱਜ ਵੀ। ਤੇ ਇੱਕ ਕਮਰਾ ਦਾ ਡਨ ਕਰਤਾ। ਤੇ ਦੂਜੇ ਕਮਰੇ 'ਚ ਦੇਖੀ, ਆਹ ਕਮਰੇ ਦੀ ਇੱਕ ਕੰਧ ਕਰੀ ਆ। ਤੇ ਕੱਲ੍ਹ ਨੂੰ ਦੇਖਦੇ, ਥੋੜ੍ਹਾ ਰੇਤੇ ਦਾ ਪੰਗਾ ਪੈਂਦਾ, ਰੇਤਾ ਗਿੱਲਾ ਹੈ ਨਾ ਰੇਤਾ, ਧੁੱਪ ਵੀ ਨਹੀਂ ਨਿਕਲਦੀ, ਉਹਦੇ ਕਰਕੇ ਛਾਨਣ 'ਚ ਪੰਗਾ ਨਾ, ਛਾਨਣ 'ਚ ਪੰਗਾ ਪੈਂਦਾ, ਟਾਈਮ ਲੱਗਦਾ ਥੋੜ੍ਹਾ ਜਿਹਾ ਉਹਨੂੰ। ਤੇ ਇੱਧਰ ਪਲੰਬਰ ਦਾ ਵੀ ਕੰਮ ਇਹ 'ਚ ਰਹਿ ਗਿਆ ਬਾਥਰੂਮ 'ਚ, ਬਾਕੀ ਉੱਧਰ ਵੀ ਨਿਬੜ ਗਿਆ। ਦਿਖਾਵਾਂ ਉੱਧਰ ਤੁਹਾਨੂੰ। ਇਹਨਾਂ ਦਾ ਰਸੋਈ ਵਿੱਚ ਵੀ ਹੋ ਗਿਆ, ਉਹ ਸਾਹਮਣੇ। ਤੇ ਇੱਧਰ ਵੀ ਹੋ ਗਿਆ। ਤੇ ਬਿਜਲੀ ਵਾਲੇ ਦਾ ਆਹ ਕਮਰਾ ਕੱਢ ਗਿਆ। ਹਾਂ, ਆਹ ਕਮਰਾ ਕਰ ਗਿਆ ਪੂਰਾ, ਆਹ ਕਮਰਾ ਕੰਪਲੀਟ ਕਰ ਗਿਆ ਪੂਰਾ। ਇੱਧਰ ਵੀ ਲਾਤੇ ਪੁਆਇੰਟ। ਤੇ ਲੋ ਬਈ, ਇਹ ਵੀ ਹੁਣ ਅੱਜ ਅਗਲਾ ਦਿਨ ਹੈ। ਸ਼ਨੀ ਐਤਵਾਰ ਨੂੰ ਦੋ ਦਿਨ ਇਕੱਠੇ ਵਿਆਹ ਆ ਗਏ ਸੀਗੇ ਸਾਨੂੰ। ਤੇ ਅੱਜ ਦਿਹਾੜੀਏ ਦੋ ਆਏ ਵੇ ਹੋਰ ਯਾਰ, ਕਿ ਅੱਜ ਵੀ ਕੰਮ ਥੋੜ੍ਹਾ ਘੱਟੇ ਚੱਲਦਾ ਲਪਾਈ ਦਾ। ਸਮਝ ਲਓ 3 ਦਿਨ 'ਚ ਸਾਡੇ ਦੋ ਕਮਰੇ ਨਿਕਲ ਗਏ ਅੱਜ। ਦੂਆ ਕਮਰਾ ਵੀ ਅੱਜ ਫਾਈਨਲ ਹੋ ਜਾਣਾ। ਇੱਕ ਕਮਰਾ ਤਾਂ ਹੋ ਗਿਆ, ਪਿਛਲੀ ਵੀਡੀਓ ਦਿਖਾਇਆ ਨਾ, ਪਿਛਲੇ ਕਲਿੱਪ 'ਚ ਦਿਖਾਇਆ ਤੁਹਾਨੂੰ। ਉਹ ਕਮਰੇ ਲੱਗੇ ਲਾਈਟ ਬਾਲ ਕੇ।
ਠੀਕ ਆ ਵੇ।
ਤੇ ਆਹ ਕਮਰੇ 'ਚ ਸਾਰਾ ਹੋ ਗਿਆ। ਆਹ ਖੁੰਝਾ ਰਹਿ ਗਿਆ, ਸਮਾਨ ਸਮੂਨ ਕੱਢਣਾ ਕਿਵੇਂ ਵੱਜਦਾ ਹੁੰਦਾ ਨਾਲ, ਤਾਂ ਇਹਨੇ ਛੱਡ ਲਿਆ ਵੀ ਖੁੰਝਾ।
ਤੇ ਇੱਧਰ ਪਲੰਬਰ ਦਾ ਵੀ ਕੰਮ ਨਿਬੜ ਗਿਆ। ਹਾਂ ਬਈ, ਨਿਬੜ ਗਿਆ। ਜੇ ਵੀ ਨੇ ਛੁੱਟੀ ਕਰੀ ਨੇ, 4-5 ਦਿਨ ਇਕੱਠਾ ਕੰਮ ਝੱਟ ਜੀ ਮਾਰੀ ਇਹਨਾਂ ਨੇ। ਇੱਕ ਬਾਥਰੂਮ ਰਹਿ ਗਿਆ ਉਹ ਪਿੱਛੇ ਵਾਲਾ, ਜਿਹੜੇ ਕਮਰੇ 'ਚ ਹੁਣ ਮਿਸਤਰੀ ਲੱਗੇ ਹੋਏ। ਤੇ ਹੁਣ ਦੂਏ ਘਰ 'ਚ ਤਾਂ ਆਪਣੇ ਵਿਆਹ ਏ, ਤੇ ਸੀਮਿੰਟ ਇੱਧਰ ਰੱਖਣਾ ਪਿਆ ਆਪਣੇ ਘਰ 'ਚ। ਹੁਣ ਉਹ ਘੱਟੇ ਲੱਗਣਾ ਸੀਮਿੰਟ, 25 ਟੋਟੇ ਮੰਗਾਏ ਇਹਨੇ। ਠੰਡ ਕਰਕੇ ਸੀਮਿੰਟ ਵੀ ਆਕੜ ਹੀ ਜਾਂਦਾ। ਜਿਹੜਾ ਆਪਣਾ ਪੁਰਾਣਾ ਸੀਮਿੰਟ ਰਹਿ ਗਿਆ ਤਾਂ ਉੱਧਰ ਪਿਆ, ਉਹ ਐਨ ਜੰਮ ਗਿਆ ਤਾ। ਇਹ ਠੀਕ ਹੈ, ਇਹ ਨਵਾਂ ਆਇਆ ਹੁਣ ਆਪਣਾ। ਤੇ ਇੱਧਰ ਵੀ ਕੰਮ ਕਰ ਗਿਆ ਪਲੰਬਰ ਨਾ ਬਿਜਲੀ ਵਾਲਾ। ਤੇ ਇੱਧਰ ਕੱਪ ਬੋਰਡ ਦਾ ਉੱਪਰ, ਇੱਧਰ ਸੁੱਚਾਂ ਮੇਨ, ਹਾਲੇ ਬਾਅਦ ਚੋਂ ਪਤਾ ਲੱਗੂ ਕਿਹੜੀ ਕਿੱਥੇ ਲੱਗਣੀ। ਤੇ ਬਾਹਰ ਵੀ ਛੜਾਵਾਂਗੇ ਪਲੱਗ। ਬਾਹਰ ਦੇਖਿਆ ਹੁਣ ਨਵੇਂ ਤਰੀਕੇ ਦੀ ਲਾਈਟਾਂ ਐਵੇਂ ਹੁਣ ਜਿਹੜੀ ਉੱਪਰ ਵਾਲੀ ਲਾਈਟਾਂ ਬਨੇਰੇ ਹੋਏ ਪਰ ਲੱਗਦੀਆਂ, ਇਹ ਗਿਰ ਜਾਂਦੀਆਂ ਇਹ। ਇਹ ਨਾ ਪਰ ਹੁਣ ਇਹ ਵੀ ਕਹਿੰਦੇ ਨਵੀਂ ਟੈਕਨੀਕ ਆ ਗਈ ਖਾਸੀ, ਪਤਾ ਨਹੀਂ ਗਿਰਦੇ ਨਹੀਂ ਹੈ, ਪਰ ਗਿਰੇ ਜਾਂਦੀਆਂ, 2-3 ਕੁ ਸਾਲ ਹੀ ਰਹਿੰਦੀਆਂ। ਹੁਣ ਅਸੀਂ ਸੋਚਿਆ ਜਿਹੜੀ ਕੰਧਾਂ ਪਰ ਲੱਗਦੀ ਲਾਈਟ ਉੱਪਰ ਥੱਲੇ ਨੂੰ, ਉਹੀ ਲਵਾਵਾਂਗੇ। ਕੰਧ ਵੀ ਨਹੀਂ ਲੱਗਦੀ ਉੱਪਰ ਥੱਲੇ ਨੂੰ, ਉਹ ਲਵਾਵਾਂਗੇ। ਬਾਕੀ ਅੱਗੇ ਅੱਗੇ ਦੇਖਾਂਗੇ ਐਲੀਵੇਸ਼ਨ ਕਿੱਦਾਂ ਬਣਦਾ, ਕਿਆ ਡਿਜ਼ਾਈਨਿੰਗ ਦਾ। ਲੰਬਾਈ ਸਮਝ ਲਓ, ਜੇ ਕੱਲ੍ਹ ਨੂੰ ਆਪਣਾ ਲੇਬਰ ਵੱਧ ਗਈ, ਫਿਰ ਤਾਂ ਸਮਝ ਲਓ 4 ਕੁ ਦਿਨ ਅੰਦਰ ਅੰਦਰ ਕੰਪਲੀਟ ਹੋ ਜੂਗੀ, 4 ਕੁ ਦਿਨ ਚ। ਫਿਰ ਮਿਸਤਰੀ ਵੀ ਤਿੰਨ ਆ ਜਾਂਦੇ, ਫਿਰ ਤਿੰਨ ਕੰਮ ਮਿਸਤਰੀ ਸੋਹਣਾ ਖਿੱਚ ਲੈਂਦੇ। ਆਉਂਗੇ ਕੱਲ੍ਹ ਨੂੰ ਬੰਦੇ?
ਕਰਿਆ ਤਾਂ ਹੈਗਾ ਮੁੰਡੇ ਨੂੰ ਫੋਨ ਯਾਰ, ਕਹਿੰਦਾ ਆ ਜਾਊਗਾ। ਹੁਣ ਤਾਂ ਕਹਿੰਦਾ ਬਾਕੀ ਸ਼ਾਮ ਨੂੰ ਕਰੂੰਗਾ ਪੱਕਾ ਯਾਰ। ਉਹ ਉਹਦੇ ਕਰਕੇ ਨਹੀਂ ਲਿਆ, ਉਹ ਮੈਨੂੰ ਕਹਿੰਦਾ ਤਾ, ਕਹਿੰਦਾ ਕਿਸੇ ਨੂੰ ਲੈ ਕੇ ਨਾ ਆਈਂ ਯਾਰ।
ਅੱਛਾ, ਹੁਣ
ਕਹਿੰਦਾ ਵਿਆਹ ਤੋਂ ਬਾਅਦ ਮੈਂ ਆ ਜਾਣਾ, ਅੱਜ ਸਵੇਰੇ ਜਵਾਬ ਦੇ ਗਿਆ, ਤਾਂ ਨਹੀਂ ਮੈਂ ਕਿਸੇ ਨੂੰ ਕਿਹਾ ਹੈਗਾ।
ਚੱਲ ਦੇ ਦੇ, ਜਿਹੜਾ ਮੋਟਰ 'ਤੇ ਦੋ ਜਣੇ ਲੱਗੇ, ਉਹ ਵੀ ਬੁਲਾ ਲੈਂਦੇ ਆ।
ਠੀਕ ਆ, ਰੇਤਾ ਛਾਣੀ ਜਾਉਂਗੇ, ਕੰਮ ਫਾਸਟ ਬਹੁਤ ਚੱਲਣਾ ਫਿਰ।
ਹਾਂ।
ਇੱਥੇ ਜਿਹੜਾ ਸਾਨੂੰ ਰੋਕ ਕੇ ਮਹਾ ਛਾਣਨਾ ਪੈਂਦਾ ਰੇਤਾ, ਮੈਂ ਕਿਹਾ।
ਹੁਣ ਆਹ ਚੱਲੀ ਜਾਂਦੀ ਲਾਈਨ ਜੀ, ਨਹੀਂ।
ਇਹ ਚੀਜ਼ ਮਾਰਦੀ ਹੈ।
ਨਹੀਂ, ਹੁਣ 2 ਦਿਨ ਚ ਕਮਰਾ ਨਿਕਲ ਜਾਣੇ ਤੇ ਆਪਣੇ ਦੋ।
ਹਾਂ, ਨਿਕਲ ਜਾਣੇ ਤੇ ਆਰਾਮ ਨਾਲ, ਜੇ ਮਸਾਲਾ ਛਾਣਿਆ ਵਾ ਮਿਲੀ ਜਾਵੇ।
ਹੁਣ 3 ਦਿਨ ਚ ਦੋ ਕਮਰੇ ਨਿਕਲੇ। ਤੀਆ ਦਿਨ ਹੈ ਅੱਜ।
ਤੀਆ ਦਿਨ ਹੈ। ਤੇ ਮਿਸਤਰੀ ਕਿਹੜੇ ਇੱਕ ਹੈ ਯਾਰ।
ਮਿਸਤਰੀ ਵੀ ਹਾਂ।
ਮਿਸਤਰੀ ਆ। ਉਹ ਤੇਰੇ ਸਾਹਮਣੇ ਕੱਲ੍ਹ ਤਿੰਨ ਤੇ।
ਤਿੰਨ ਤੇ, ਹਾਂ।
ਨਹੀਂ, ਮਿਸਤਰੀ ਦਾ ਯਾਰ, ਹੁਣ ਤੈਨੂੰ ਕਿਆ ਗੱਲ ਨਹੀਂ ਕਰਨਾ। ਆਹ ਜਿਹੜੇ ਬੈਠੇ ਆ, ਜਿਹੜੇ ਮਰਨੇ ਵਾਲੇ ਦਿਹਾੜੀ 'ਚ ਵੀ ਕੱਢਣੇ ਵਾਲੇ।
ਹਾਂ।
ਉਹ
ਕੱਲ੍ਹ ਬਾਬਾ ਮਰਨੇ ਵਾਲੀ ਦਾ। ਉਹ ਕੰਮ ਕਰੀ ਜਾਂਦਾ ਅੱਜ ਕੱਲ੍ਹ।
ਉਹ ਗੱਲ ਹੈਗੀ ਤਾਂ ਮੇਰੀ ਸਪੀਡ ਆ, ਦੋ ਕੰਧਾਂ ਕੱਢੀਆਂ ਉਧਰ ਨੇ।
ਹਾਂ, ਇਕੱਲੇ ਨੇ।
ਬੰਦਾ ਦਾ ਕੋਈ ਟੱਕਰ ਦਾ ਜਵਾਬ ਨਾ ਦੇ, ਉਹਦਾ ਚਾਰ ਚਾਹੀਦੇ ਆ। ਬੰਦਿਆਂ ਨਾਲ ਹੀ ਖਿਚਾਈ ਹੁੰਦੀ ਆ ਕੰਮ ਨੂੰ।
ਇੱਕ ਬੰਦਾ ਮਾਲ ਕੇ ਚਾਹੀਦਾ ਯਾਰ, ਨਾ ਪਾ ਕੇ ਦੇਈ ਜਾ।
ਇੱਕ ਹੋਰ ਰਲਾਉਣਾ ਪੈਣਾ ਨਾ।
ਦੇਖਦੇ ਮੈਂ ਉਹ ਉੱਪਰ ਤੇ ਉਧਰ ਵੀ ਖਾਸਾ ਆਉਂਦਾ ਯਾਰ।
ਅੱਛਾ।
ਕਿਹੜੇ ਸਾਰਾ ਲੱਗਣਾ ਇਹ?
ਨਹੀਂ, ਅੱਧੀ ਬੋਰੀ ਦਾ ਰਲਾ ਦੂੰਗਾ।
ਹਾਂ, ਦੇਖ ਜਿਹਦੇ ਰਲਾ ਦੇਣਾ ਆਪਾਂ ਨੇ।
ਅੱਜ ਕੰਮ ਤਾਂ ਵੀ ਠੀਕ ਹੋ ਗਿਆ ਜੇ ਤਿੰਨ ਕੰਧਾਂ ਨਿਕਲ ਗਈਆਂ।
ਹਾਂ ਹਾਂ ਖਿਚਾਈ ਕਰਨ ਵੀ ਕਰੀ ਵੀ।
ਕੱਲ ਘੱਟ ਨਿਕਲਿਆ।
ਉਹ ਤਾਂ ਬਾਬਾ ਤਾਂ ਸਵੇਰ ਦਾ ਉਰੇ ਰਲਾਉਂਦਾ ਹੀ ਆ, ਮੈਂ ਹੀ ਲੈ ਜਾਂਦਾ ਚੱਕ ਕੇ।
ਹੈ।
ਮੈਂ ਉਹਨੂੰ ਕਿਹਾ ਬਾਵਾ ਤਾਂ ਹੱਥ ਨਹੀਂ ਲਾਉਣਾ ਤਾਂ ਸਲੀਮ ਸਾਲਾ ਹੁਣ ਲੱਗ ਗਿਆ ਉਹ।
ਅੱਛਾ। ਹੂੰ ਹੂੰ
ਮੈਂ ਹੀ ਚੱਕ ਰਿਹਾ ਸਵੇਰ ਦਾ।
ਠੀਕ ਹੈ।
ਤਾਂ ਹੀ ਚੱਲ ਗਿਆ ਕੰਮ।
ਹਾਂਜੀ ਹਾਂਜੀ। ਤੇ ਲੋ ਬਾਈ, ਤੇ ਅੱਜ ਵੀ ਦੋ ਕਮਰੇ ਹੋਏ ਨੇ ਡਨ ਅੱਜ ਪੂਰੇ। ਤੇ ਹੁਣ ਕੱਲ ਤੇ ਬਾਅਦ ਦੇ ਦਿਹਾੜੀਏ ਆ ਗਏ, ਫੇਰ ਤਾਂ ਕੰਮ ਚੱਲ ਪਊਗਾ ਬਾਈ, ਨਹੀਂ ਫੇਰ ਕੰਮ ਔਖਾ ਹੀ ਹੈ, ਹੌਲੀ ਹੌਲੀ ਚੱਲੀ ਜਾਊਗਾ। ਚਲੋ ਹੁਣ ਉਰੇ ਤੱਕ ਆ ਕੇ ਵੀ ਕੰਮ ਹੋਏ ਜਾਣਾ ਹੌਲੀ ਹੌਲੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੀ ਵੀਡੀਓ 'ਚ। Okay, bye bye.